ਜਿਹੜੀ ਅੱਜ ਇਹ ਛਬੀਲ ਲਾਈ ਗਈ ਹੈ ਮਾਤਾ ਚਿੰਤਪੂਰਨੀ ਜੀ ਦੇ ਜਨਮ ਦਿਹਾੜੇ ਤੇ, ਇਹ ਛਬੀਲ ਲਾਈ ਗਈ ਹੈ। ਤੇ ਜਦੋਂ ਕਿ ਮੇਰਾ ਖਿਆਲ ਹੈ 27-28 ਸਾਲ ਹੋ ਗਏ, ਹਰ ਸਾਲ ਇਹ ਜਿਹੜਾ ਸੇਵਾ ਸਮਿਤੀ ਹੈ, ਇਹ ਮਾਤਾ ਚਿੰਤਪੂਰਨੀ ਜਾ ਕੇ ਉੱਥੇ ਲੰਗਰ ਲਾਉਂਦੇ ਆ 10 ਦਿਨ ਦਾ। ਬਹੁਤ ਹੀ ਵਧੀਆ ਕੰਮ ਕਰ ਰਹੇ ਨੇ। ਅੱਜ ਇਹਨਾਂ ਨੇ ਸ਼ੁਰੂਆਤ ਕਰਨੀ ਸੀ ਵੀ ਨਾਲੇ ਤਾਂ ਧਰਮਸ਼ਾਲਾ ਜਾ ਕੇ ਬੁੱਕ ਕਰਾਈਏ ਤੇ ਨਾਲੇ ਅੱਜ ਆਪਾਂ ਇੱਥੋਂ ਸ਼ੁਰੂਆਤ ਕਰ ਦਈਏ ਵੀ ਆਪਾਂ ਪਾਣੀ ਦੀ ਛਬੀਲ ਲਵਾ ਦਈਏ। ਮੌਕੇ ਦੇ ਮੁਤਾਬਕ ਗਰਮੀ ਨੂੰ ਦੇਖਦੇ ਹੋਏ ਇਹ ਅੱਜ ਠੰਡੇ ਪਾਣੀ ਦੀ ਛਬੀਲ ਲਾਈ ਗਈ ਹੈ ਤੇ ਇਸ ਕਰਕੇ ਸਾਰੇ ਜਿਹੜੇ ਸੇਵਾ ਸਮਿਤੀ ਵਾਲੇ ਮੈਂਬਰ ਨੇ, ਬਹੁਤ ਹੀ ਵਧੀਆ ਤੇ ਸੋਹਣੇ ਢੰਗ ਨਾਲ ਕੰਮ ਕਰ ਰਹੇ ਨੇ ਤੇ ਵਧੀਆ ਤਰੀਕੇ ਨਾਲ ਸਾਰੇ ਇਲਾਕੇ ਦੇ ਵਿੱਚੋਂ ਸੇਵਾ ਲੈ ਕੇ ਸਾਰੀ ਸੇਵਾ ਭੁਗਤਾ ਰਹੇ ਨੇ।
ਜਿਹੜਾ ਮਾਂ ਚਿੰਤਪੂਰਨੀ ਸੇਵਾ ਸਮਿਤੀ ਵੱਲੋਂ ਚਿੰਤਪੂਰਨੀ ਵਿਖੇ ਲੰਗਰ ਲਾਇਆ ਜਾਂਦਾ ਹੈ ਜੀ, ਉਹ ਕਦੋਂ ਸ਼ੁਰੂ ਹੋ ਕੇ ਕਦੋਂ ਤੱਕ ਲਾਇਆ ਜਾਂਦਾ, ਉਹਦੇ ਬਾਰੇ ਵੀ ਜਾਣਕਾਰੀ ਦਿਓ।
ਇਹ ਪਹਿਲੇ ਨਰਾਤੇ ਤੋਂ ਲੈ ਕੇ ਜੀ ਇਹ 10 ਦਿਨ ਦਾ ਲੰਗਰ ਹੁੰਦਾ ਹੈ। ਇੱਕ ਨਰਾਤੇ ਤੋਂ ਲੈ ਕੇ ਇਹ 10 ਨੌਵੇਂ ਨਰਾਤੇ ਤੱਕ, ਉੱਥੇ ਲਾਸਟ ਵਾਲੇ ਦਿਨ ਚਿੰਤਪੂਰਨੀ ਮਾਤਾ ਦੇ ਝੰਡਾ ਚੜ੍ਹਾ ਕੇ ਇਹ ਵਾਪਸ ਆ ਜਾਂਦੇ ਆ। ਮੁੰਡੇ ਸਾਰੇ ਵਧੀਆ ਕੰਮ ਕਰਦੇ ਆ। ਇੱਥੋਂ ਹਲਵਾਈ ਲੈ ਕੇ ਆਉਂਦੇ ਨੇ, ਇੱਥੋਂ ਸਾਰਾ ਰਾਸ਼ਨ ਪਾਣੀ ਲੈ ਕੇ ਆਉਂਦੇ ਆ। ਬਹੁਤ ਹੀ ਵਧੀਆ ਤੇ ਸੋਹਣੇ ਢੰਗ ਨਾਲ ਉੱਥੇ ਲੰਗਰ ਲੱਗਦਾ ਹੈ। ਜਿੰਨੇ ਵੀ ਲੋਕ ਆਪਣੇ ਇੱਧਰਲੇ ਜਾਂਦੇ ਨੇ, ਵਧੀਆ ਉੱਥੇ ਆਨੰਦ ਮਾਣਦੇ ਆ, ਉਹਨਾਂ ਨੂੰ ਟਾਈਮ ਮਿਲਦਾ ਹੈ, ਸੌਖਾ ਹੋ ਜਾਂਦਾ ਉੱਥੇ ਜਾ ਕੇ ਉਹਨਾਂ ਨੂੰ ਮਾਤਾ ਦੇ ਮੰਦਿਰ 'ਚ ਮੱਥਾ ਟੇਕਣਾ, ਉੱਥੇ ਰਹਿਣ ਵਾਸਤੇ ਬਹੁਤ ਜ਼ਿਆਦਾ ਸਹੂਲਤ ਮਿਲਦੀ ਹੈ।
ਪਿਛਲੇ ਕਿੰਨੇ ਸਮੇਂ ਤੋਂ ਸਮਿਤੀ ਇਹ ਲੰਗਰ ਲਾ ਰਹੀ ਹੈ ਜੀ?
ਇਹ ਮੇਰਾ ਖਿਆਲ 27-28 ਸਾਲ ਹੋ ਗਏ ਜੀ ਇਹ ਲੰਗਰ ਲੱਗਦੇ ਨੂੰ। ਇਸ ਵਾਰੀ ਸ਼ਾਇਦ 25ਵਾਂ ਲੰਗਰ ਹੈ ਜੀ ਇਸ ਵਾਰੀ ਜਿਹੜਾ ਇਹ ਮਤਲਬ ਕਿ ਜਾਣਾ ਹੈ ਤੇ ਅੱਜ ਸ਼ੁਰੂਆਤ ਇੱਥੋਂ ਕਰਨੀ ਹੈ ਵੀ ਇਸ ਤੋਂ ਬਾਅਦ ਹੁਣ ਮਾਤਾ ਚਿੰਤਪੂਰਨੀ ਜਾ ਕੇ ਉੱਥੇ ਧਰਮਸ਼ਾਲਾ ਬੁੱਕ ਕਰਾ
25ਵਾਂ ਲੰਗਰ ਹੈ। ਜੈ ਮਾਤਾ ਚਿੰਤਪੂਰਨੀ ਦੀ। ਅੱਜ ਮਾਤਾ ਚਿੰਤਪੂਰਨੀ ਦਾ ਜਨਮ ਦਿਨ ਹੈ ਜੀ। ਇਸ ਮੌਕੇ ਜੈ ਮਾਤਾ ਚਿੰਤਪੂਰਨੀ ਸੇਵਾ ਸਮਿਤੀ ਵੱਲੋਂ ਜਲ ਜੀਰੇ ਦੀ ਛਬੀਲ ਲਗਾਈ ਗਈ ਹੈ ਅਤੇ ਇਹ ਜੋ ਸੇਵਾ ਸਮਿਤੀ ਹੈ, ਉਸ ਵੱਲੋਂ ਹਰ ਸਾਲ ਚਿੰਤਪੂਰਨੀ ਅਗਸਤ ਦੇ ਮਹੀਨੇ ਵਿੱਚ 10 ਦਿਨਾਂ ਦਾ ਲੰਗਰ ਵੀ ਲਗਾਇਆ ਜਾਂਦਾ ਹੈ। ਇਹ 5 ਅਗਸਤ ਤੋਂ ਸ਼ੁਰੂ ਕੀਤਾ ਜਾਊਗਾ ਜੀ, ਤਕਰੀਬਨ 14-15 ਅਗਸਤ ਤੱਕ ਲਾਸਟ ਦਿਨ ਹੁੰਦਾ ਜੀ।
ਮਾਂ ਚਿੰਤਪੂਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸ਼ੇਰਾਂ ਵਾਲੀ ਮਾਤਾ।
ਬੋਲ ਸਾਚੇ ਦਰਬਾਰ ਕੀ ਜੈ। ਆਜੋ ਭਗਤ ਜੀ, ਆਜੋ, ਆਜੋ। ਠੰਡਾ ਜਲ ਪੀਓ, ਠੰਡਾ ਜਲ।
ਆਜੋ, ਆਜੋ। ਅਗਲਾ ਥੋੜਾ।